ਵੱਡੇ ਵੀਰੇ, ਬੇਨਤੀ ਇਹ ਕਰਨੀ ਸੀ ਵੀ ਕਾਗਜ਼ ਮੰਡੀ ਚੋਂ ਮਿਲ ਨਹੀਂ ਰਹੇ, ਤੇ ਜੇ ਕਿਸੇ ਵੀਰ ਕੋਲੇ ਕੋਈ ਘਰੇ ਕਾਗਜ਼ ਪਿਆ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੇ। ਅਸੀਂ ਛੱਤਾਂ ਦੇ ਵਿੱਚ ਆਪਣੇ ਪਿੰਡ ਦੇ ਜਿਹੜੀਆਂ ਛੱਤਾਂ ਉਹਨਾਂ ਦੇ ਕਾਗਜ਼ ਪਾਈ ਜਾਂਦੇ ਆ। ਜੇ ਕਿਸੇ ਕੋਲੇ ਕਾਗਜ਼ ਪਏ ਤਾਂ ਸਾਡੇ ਕੋਲ ਕਾਗਜ਼ ਪਹੁੰਚਦੇ ਕਰ ਦੇ। ਬਹੁਤ ਧੰਨਵਾਦ ਜੀ।
ਮੈਂ ਕਹਿਣਾ ਉਹ
ਬਾਈ, ਕਾਗਜ਼ ਨੂੰ ਸਿੰਗਲ ਕਰ ਲਓ, ਡਬਲ ਆ ਇਹ।
ਮੈਂ ਕਹਿਣਾ ਤੂੰ ਪਿੱਛੇ ਨੂੰ ਖਿੱਚੀ ਚੱਲਦਾ, ਇੱਥੇ ਇਕੱਠਾ ਹੋ ਜਾਣਾ, ਮਗਰ ਫੇਰ ਕਰ ਲੈਂਦੇ।
ਮਹਾਰਾਜ ਨੇ ਇੰਨਾ ਕਹਿਰ ਐਤਕੀ ਕਰਿਆ ਵੀ ਆਹ ਛੱਪੜ ਕਿੰਨਾ ਨੀਵਾਂ ਕਰਿਆ ਸੀ, ਇਹ 'ਚ ਕੁਛ ਨਹੀਂ ਦਿਸ ਰਿਹਾ। ਆਹ ਖੂਹ ਬਣੇ ਸੀਗੇ, ਪਾਣੀ ਪਾਣੀ ਹੋ ਗਿਆ। ਆਹ ਆਪਣੀ ਘਰ ਤੋਂ ਜਿਹੜੀ 20 ਰਮਦਾਸੀਆਂ ਸਿੱਖਾਂ ਦੇ ਘਰ ਕੋਲ ਦੀ ਲੰਘਦੀ, ਉਹ 'ਚ ਪਾਣੀ ਪਾਣੀ ਹੋ ਗਿਆ, ਘਰਾਂ 'ਚ ਪਾਣੀ ਵੜ ਗਿਆ। ਹੁਣ ਕਈ ਘਰਾਂ ਦੇ ਵਿੱਚ ਆਪਾਂ ਪਤਾ ਜਾ ਕੇ ਲੈਨੇ ਆ। ਪਾਣੀ ਮੇਰੇ ਖਿਆਲ ਨਾਲ ਕਈ ਘਰਾਂ 'ਚ ਵੀ ਆ ਗਿਆ ਲੱਗਦਾ। ਖੜ੍ਹੇ ਆ ਬੰਦੇ ਤਾਂ ਆਸੇ ਪਾਸੇ, ਪਰ ਰੱਬ ਐਤਕੀ ਇੰਨੀ ਕੁ ਕਰੋਪੀ ਆ ਰੱਬ ਵੱਲੋਂ ਵੀ ਬਾਰਡਰਾਂ 'ਚ ਤਾਂ ਤੁਸੀਂ ਕਹਿ ਹੀ ਸਕਦੇ ਆ, ਜਾਂ ਉਧਰਲੇ ਪਾਸੇ ਪਾਣੀ ਆਇਆ ਵਾ ਕਿੰਨਾ ਹੜ੍ਹਾਂ ਵਾਲਾ। ਪਿੰਡ ਦੇ ਵੀ ਹਾਲਾਤ ਆਹ ਬਣੇ ਖੜ੍ਹੇ ਆ, ਤੁਸੀਂ ਦੇਖ ਸਕਦੇ ਹੋ। ਪਾਣੀ ਪਾਣੀ ਹੋਇਆ ਪਿਆ ਚਾਰ। ਰੱਬ ਮੀਂਹ ਪਾ ਹੀ ਇੰਨਾ ਰਿਹਾ ਵੀ ਇਹਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲ ਰਿਹਾ। ਸੜਕ ਤੇ ਪਾਣੀ ਚੜ੍ਹਨਾ ਸਟਾਰਟ ਹੋ ਗਿਆ ਹੋਵੇ। ਜੱਗੇ ਪੈਂਚਰ ਵਾਲੇ ਦੇ ਘਰ ਕੋਲੋਂ ਸੜਕ ਤੇ ਪਾਣੀ ਜਾ ਰਿਹਾ। ਆਹ 20 ਦੇ ਹਾਲਾਤ ਵੀ ਮੇਰੇ ਖਿਆਲ ਨਾਲ ਤਾਂ ਬੋਰੀਆਂ ਬਾਰੀਆਂ ਭਰ ਕੇ ਲਾਉਣੀਆਂ ਪੈਣਗੀਆਂ ਅੱਜ ਆਪਾਂ ਨੂੰ। ਤੇ ਇਹ ਕਹਿੰਦੇ ਬੋਰੀਆਂ ਦਾ ਪ੍ਰਬੰਧ, ਮੈਂ ਕਿਹਾ ਗੁਰਦੁਆਰਾ ਸਾਹਿਬ ਬੋਰੀਆਂ ਇਕੱਠੀਆਂ ਹੋਈਆਂ ਪਈਆਂ, ਉੱਥੋਂ ਲੈ ਆਓ। ਆਹ ਬਾਈ ਭਜਨੇ ਦਾ ਘਰ ਆ। ਆਹ ਹੈਗਾ ਇੱਧਰ ਆਪਣੇ ਬਾਰੇ ਕੇ ਪਰਿਵਾਰ ਚੋਂ। ਤੇ ਜਾਣੀ ਪਾਣੀ ਆ ਹੀ ਜ਼ਿਆਦੇ ਗਿਆ, ਬੁਰੇ ਹਾਲ ਹੋ ਗਏ ਇੱਥੇ ਵੀ। ਆਹ ਦੇਖੋ। ਪਾਣੀ ਪਾਣੀ ਬਾਹਲਾ ਜ਼ਿਆਦੇ। ਹਾਂਜੀ।
ਲਾਈਟ ਜਾ ਕੇ ਬੰਦ ਕਰ ਬੈਟਰੀ।